Gurpatwant Pannu ਨੂੰ ਬੋਲਦਿਆਂ ਆਮ ਤੌਰ ਤੇ ਸੁਣਿਆ ਹੋਵੇਗਾ, ਉਹਦੀਆਂ ਵੀਡੀਓਜ਼ ਦੇਖੀਆਂ ਹੋਣਗੀਆਂ, ਜਿਸ ਅੰਦਾਜ਼ ਦੇ ਵਿੱਚ ਗੁਰਪਤਵੰਤ ਪੰਨੂ ਵੀਡੀਓਜ਼ ਸਾਂਝੀਆਂ ਕਰਦਾ ਆ ਉਹ ਹਰ ਕੋਈ ਜਾਣਦਾ ਆ, ਕਿਸ ਤਰ੍ਹਾਂ ਥ੍ਰੈਟ ਦਿੰਦਾ ਆ ਉਹ ਹਰ ਕੋਈ ਜਾਣਦਾ ਆ। ਇਸ ਵਾਸਤੇ ਕੋਈ ਨਵੀਂ ਗੱਲ ਨਹੀਂ ਹੈ ਇਸ ਟੌਪਿਕ ਦੇ ਉੱਤੇ ਗੱਲ ਕਰਨਾ, ਕਿਉਂਕਿ 15 ਅਗਸਤ ਨਜ਼ਦੀਕ ਹੈ, ਗੁਰਪਤਵੰਤ ਪੰਨੂ ਦੀ ਇੱਕ ਵੀਡੀਓ ਆ ਚੁੱਕੀ ਹੈ, ਪਰ ਇੱਥੇ ਆ ਕੇ ਇੱਕ ਹੋਰ ਵਿਅਕਤੀ ਉੱਭਰ ਕੇ ਸਾਹਮਣੇ ਆਇਆ ਜੋ ਗੁਰਪਤਵੰਤ ਪੰਨੂ ਨੂੰ ਖਰੀਆਂ ਖਰੀਆਂ ਸੁਣਾਉਂਦਾ ਪਿਆ। ਇਹ ਵਿਅਕਤੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਦਸਤਾਰਧਾਰੀ ਵਿਅਕਤੀ ਹੈ। ਸਰਪੰਚ ਮੀਕਾ ਗਿੱਲ ਨਾਂ ਦੀ ਇੱਕ ਟਵਿੱਟਰ ਆਈਡੀ ਹੈ, ਉਸ ਦੇ ਅਧੀਨ ਇਹ ਵੀਡੀਓ ਪਾਈ ਗਈ ਹੈ, ਜਿਸ ਵੀਡੀਓ ਦੇ ਵਿੱਚ ਗੁਰਪਤਵੰਤ ਪੰਨੂ ਨੂੰ ਇਹ ਦਸਤਾਰਧਾਰੀ ਵਿਅਕਤੀ ਬੁਰਾ ਭਲਾ ਬੋਲਦਾ ਸੁਣਾਈ ਦੇ ਰਿਹਾ। ਅੰਤ ਦੇ ਵਿੱਚ ਉਹਨੂੰ ਗਜ਼ਨੀ ਦੀ ਔਲਾਦ ਇਦਾਂ ਕਰਕੇ ਵੀ ਛੇੜਦਾ ਆ। ਸਵਾਲ ਹੁਣ ਇਹ ਬਣਦੇ ਨੇ ਕਿ ਇਹਨੂੰ ਐ ਮੰਨ ਲਈਏ ਕਿ ਜੈਸੀ ਕੋ ਤੈਸੀ, ਜਾਂ ਫਿਰ ਇਹਨੂੰ ਕਿਸ ਤਰ੍ਹਾਂ ਵੇਖਿਆ ਤੇ ਸਮਝਿਆ ਜਾਣਾ ਚਾਹੀਦਾ ਹੈ, ਕਿਉਂਕਿ ਸੋਸ਼ਲ ਮੀਡੀਆ ਆਪਣੇ ਆਪ ਦੇ ਵਿੱਚ ਇੱਕ ਗਲੋਬਲ ਡਿਸਟ੍ਰੀਬਿਊਸ਼ਨ ਹੈ। ਉੱਥੇ ਬਹੁਤ ਚੀਜ਼ਾਂ ਵੱਖ-ਵੱਖ ਮੁਲਕਾਂ ਤੋਂ, ਵੱਖ-ਵੱਖ ਕਲਚਰਸ ਤੋਂ, ਟ੍ਰੈਡੀਸ਼ਨਸ ਤੋਂ ਇੱਧਰ ਉੱਧਰ ਆਉਂਦੀਆਂ ਜਾਂਦੀਆਂ ਨੇ। ਪਰ ਗੱਲ ਇਹ ਹੈ ਕਿ ਜਦੋਂ ਇਸ ਤਰ੍ਹਾਂ ਦੀ ਜੰਗ ਛਿੜੇ, ਕਿਸ ਨੂੰ ਸਹੀ ਤੇ ਕਿਸ ਨੂੰ ਗਲਤ ਠਹਿਰਾਇਆ ਜਾਵੇ, ਕਿਸ ਨੂੰ ਦੇਸ਼ ਹਿੱਤ ਦਾ ਤੇ ਕਿਸ ਨੂੰ ਦੇਸ਼ ਵਿਰੋਧੀ ਠਹਿਰਾਇਆ ਜਾਵੇ। ਹੁਣ ਗੁਰਪਤਵੰਤ ਪੰਨੂ ਨੂੰ ਲੈ ਕੇ ਤਾਂ ਇੱਕ ਆਬਜੈਕਟਿਵ ਹੈਗਾ ਹੀ, ਇੱਕ ਨੈਰੇਟਿਵ ਹੈਗਾ ਹੀ ਹੈ, ਪਰ ਦੂਜੇ ਪਾਸੇ ਇਹ ਵਿਅਕਤੀ ਮੀਕਾ ਗਿੱਲ, ਜੋ ਗੱਲਾਂ ਇਸਨੇ ਕੀਤੀਆਂ ਕਿ ਉਹ ਵੀ ਸਹੀ ਹੋ ਸਕਦੀਆਂ ਨੇ। ਖੈਰ, ਵੱਡੀ ਗੱਲ ਤਾਂ ਇਹ ਹੈ ਕਿ ਦਸਤਾਰਧਾਰੀ ਵਿਅਕਤੀ ਹੀ ਗੁਰਪਤਵੰਤ ਪੰਨੂ ਦੀ ਵਿਰੋਧਤਾ ਕਰਦਾ। ਇਸ ਵੀਡੀਓ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਗੁਰਪਤਵੰਤ ਪੰਨੂ ਦੀ ਇੱਕ ਤਸਵੀਰ ਪਿੱਛੇ ਵੀ ਨਜ਼ਰ ਆ ਰਹੀ ਹੈ, ਜਿਹਨੂੰ ਚੁੰਨੀ ਪਾਈ ਹੋਈ ਹੈ, ਜਿਹਦਾ ਘੁੰਡ ਕੱਢਿਆ ਹੋਇਆ ਹੈ। ਸਾਫ਼ ਤੌਰ ਤੇ ਗੁਰਪਤਵੰਤ ਪੰਨੂ ਦਾ ਮਜ਼ਾਕ ਉਡਾਉਣ ਦੀ ਕੋਸ਼ਿਸ਼ ਹੋਈ ਹੈ, ਨਾ ਸਿਰਫ ਬੈਕਗ੍ਰਾਉਂਡ ਦੇ ਵਿੱਚ ਬਲਕਿ ਇਸ ਸਿੰਘ ਦੀਆਂ ਗੱਲਾਂ ਤੋਂ ਵੀ। ਕੀ ਕੁਝ ਬੋਲਦਾ, ਆਓ ਸੁਣ ਲੈਂਦੇ ਹਾਂ।
ਅੱਜ ਤੂੰ ਜਾ ਕੇ ਦੂਜੇ ਮੁਲਕਾਂ ਦੇ ਸ਼ਹਿ ਦੇ ਉੱਤੇ, ISI ਦੀ ਸ਼ਹਿ ਦੇ ਉੱਤੇ, ਜਿਵੇਂ ਤੈਨੂੰ ਜਿੰਨਾ ਕੁ ਟੁੱਕੜ ਤੈਨੂੰ ਸਿੱਟ ਦਿੰਦੇ ਨੇ, ਟੁੱਕੜ ਬੋਚਾ, ਓਨਾ ਕੁ ਤੂੰ ਖਾ ਕੇ ਭਾਰਤ ਬਾਰੇ ਬਕਵਾਸ ਕਰਦਾ। ਤੇਰੀ ਔਕਾਤ ਹੈ ਏਡੀ ਬਕਵਾਸ ਕਰਨ ਦੀ? ਜਦੋਂ ਦੇਖੋ ਤੀਜੇ ਦਿਨ ਤੇਰਾ ਕੋਈ ਨਾ ਕੋਈ ਨਵਾਂ ਡਰਾਮਾ, ਤੇਰਾ ਕੋਈ ਨਾ ਕੋਈ ਨਵਾਂ ਡਰਾਮਾ। ਹੁਣ ਤੂੰ 15 ਅਗਸਤ ਜਦੋਂ ਨੇੜੇ ਆਜੂ, ਫਿਰ 26 ਜਨਵਰੀ ਆਜੂਗੀ, ਫਿਰ ਉਦੋਂ ਕਹਿ ਦੀਂ ਜਿਹਨੇ ਵੀ ਭਾਰਤ ਦਾ ਝੰਡਾ ਤਿਰੰਗਾ ਲਹਿਰਾਇਆ, ਨਤੀਜੇ ਭੁਗਤਣ ਲਈ ਤਿਆਰ ਰਹੋ। ਓਏ ਤੂੰ ਕੀ ਲੱਕ ਨਾਲ ਬੰਬ ਬੰਨ੍ਹੀ ਫਿਰਦਾ ਓਏ? ਗੰਦੇ ਆਂਡੇ ਦੀ ਗੰਦੀ ਔਲਾਦ, ਗਜਨੀ ਦੀ ਪੈਦਾਇਸ਼ ਜਿਨ੍ਹਾਂ ਦਾ ਬੱਚਾ।
Subscribe to Oneindia channel and never miss an update.